ਉਹ ਕਾਂਗਰਸ ਵਿੱਚ ਰਹਿ ਕੇ ਉਹਨਾਂ ਨੇ ਸੱਤਾ ਮਾਣੀ ਆ, ਉਹ ਤਾਂ ਕਰਕੇ ਨਹੀਂ ਬੋਲ ਰਹੇ ਬਈ ਅਹ, ਵੀ ਉਸ ਪਾਰਟੀ ਵਿੱਚ ਰਾਜ ਭਾਗ ਮਾਣੇ ਆ। ਉਹਨਾਂ ਨੂੰ ਵੀ ਮਾੜੀ ਮੋਟੀ ਧੁੱਪ ਧੁੱਪ ਲਵਾ ਲਿਆ ਕਰੋ। ਜਿਹੜੇ ਬਈ ਜਿਹੜੇ ਆਪਣੇ ਲੀਡਰ ਵੀਰ ਆ, ਉਹਨਾਂ ਦੀਆਂ ਤਾਂ ਆਪਾਂ ਇੰਟਰਵਿਊਆਂ ਬਹੁਤ ਤੁਸੀਂ ਦੇਖੀਆਂ ਨਾ। ਮੈਂ ਕਿਹਾ ਹੁਣ ਕਿਸੇ ਬੀਬੀ ਨਾਲ ਤੁਹਾਡੀ ਗੱਲ ਕਰਾਈਏ। ਸੋ ਇੱਧਰ ਭੈਣ ਜੀ ਬੀਜੇਪੀ ਲਈ ਕੰਮ ਕਰਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਹੈ ਜੀ।
ਹਾਂਜੀ, ਮੈਂ ਅੰਮ੍ਰਿਤਸਰ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਹਾਂ। ਸਭ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ ਭੈਣ ਜੀ, ਅ- ਇਸ ਵੇਲੇ ਬੀਬੀਆਂ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ? ਤੁਸੀਂ ਅ, ਪਿੰਡਾਂ ਵਿੱਚ ਵੀ ਜਾਂਦੇ ਹੋਣੇ, ਸ਼ਹਿਰਾਂ ਵਿੱਚ ਵੀ ਤੁਸੀਂ ਆਪਣੇ ਤੌਰ ਤੇ ਵਰਕ ਕਰਦੇ ਹੋਣੇ, ਤੁਹਾਨੂੰ ਕਿੱਦਾਂ ਲੱਗਦਾ ਵੀ ਇਸ ਵੇਲੇ ਬੀਜੇਪੀ ਦੀ ਪੋਜੀਸ਼ਨ ਕਿੱਥੇ ਕਿ ਤੁਸੀਂ ਤੇ ਨਾਲ ਹੀ ਤੁਸੀਂ ਮੁਕਾਬਲਾ ਕਿਹਦੇ ਨਾਲ ਦੇਖਦੇ ਆ ਆਪਣਾ?
ਜੀ, ਲੋਕੀ ਇਸ ਟਾਈਮ ਪਸੰਦ ਕਰਦੇ ਨੇ ਬੀਜੇਪੀ ਦਾ ਆਣਾ ਔਰ ਲੋਕ ਆਪ ਕਹਿ ਰਹੇ ਨੇ ਕਿ ਬੀਜੇਪੀ ਆਣੀ ਚਾਹੀਦੀ ਹੈ, ਕਿਉਂਕਿ ਜਿਹਨੂੰ ਰਾਤੀ ਫਿਰੌਤੀ ਦੀ ਕਾਲ ਆਂਦੀ ਹੈ ਨਾ ਕਿ ਤੁਹਾਡੇ ਐਦਾਂ ਹੋ ਜਾਏਗਾ ਸਵੇਰੇ, ਔਰ ਸਰੇਆਮ ਅਸੀਂ ਦੇਖ ਸਕਦੇ ਹਾਂ ਇਸ ਟਾਈਮ ਕਿਵੇਂ ਲੁੱਟ ਖੋਹ ਹੁੰਦੀਆਂ ਪਈਆਂ। ਭਾਵੇਂ ਮੈਂ ਲੁਧਿਆਣੇ ਦੀ ਗੱਲ ਕਰਾਂ, ਜਲੰਧਰ ਦੀ ਗੱਲ ਕਰਾਂ, ਅੰਮ੍ਰਿਤਸਰ ਦੀ ਗੱਲ ਕਰਾਂ, ਹਰ ਕਿਤੇ ਲੁੱਟ ਖੋਹ ਹੁੰਦੀ ਹੈ। ਇੱਕ ਮਿੰਟ 'ਚ ਗੋਲੀਆਂ ਐਸਾ ਚੱਲਦੀਆਂ ਜਿਵੇਂ ਪੰਜਾਬ 'ਚ ਚੌਵੀ ਘੰਟੇ ਦੀਵਾਲੀ ਚੱਲ ਰਹੀ ਹੈ, ਔਰ ਰਾਤੋਂ ਰਾਤ ਪਤਾ ਨਹੀਂ ਲੱਗਦਾ ਬੰਦਾ ਕਿੱਥੇ ਚਲਾ ਗਿਆ ਔਰ ਕੋਈ ਪੁੱਛਦਾ ਨਹੀਂ ਉਹਨੂੰ। ਜਿੱਥੇ ਜਦੋਂ ਅੱਜ ਪੰਜਾਬ ਦੇ ਇਹੋ ਜਿਹੇ ਹਾਲਾਤ ਨੇ, ਇਹੋ ਜਿਹੇ ਹਾਲਾਤ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਨਰਿੰਦਰ ਮੋਦੀ ਜੀ ਦੀ ਸਰਕਾਰ ਹੀ ਦੂਰ ਕਰ ਸਕਦੀ ਹੈ। ਔਰ ਜਿਸ ਤਰ੍ਹਾਂ ਚ ਯੁਵਾ ਸਾਡਾ, ਜਿਹਨੂੰ ਕਿ ਇਸ ਟਾਈਮ ਫੈਕਟਰੀਆਂ ਚਾਹੀਦੀਆਂ ਹੈ, ਕੰਮ ਚਾਹੀਦਾ ਹੈ, ਕਾਰਪੋਰੇਸ਼ਨ ਘਰਾਣੇ ਆਣੇ ਚਾਹੀਦੇ ਇਸ ਟਾਈਮ, ਪਰ ਅੰਮ੍ਰਿਤ ਪਰ ਪੂਰੇ ਪੰਜਾਬ 'ਚ ਤੁਸੀਂ ਦੱਸ ਲਓ ਕਿਹੜੇ ਕਾਰਪੋਰੇਸ਼ਨ ਦੇ ਘਰਾਣੇ ਘਰਾਣੇ ਕਾਰਪੋਰੇਸ਼ਨ ਇੱਥੋਂ ਦੂਰ ਹੁੰਦੀ ਜਾ ਰਹੀ, ਖਤਮ ਹੁੰਦੀ ਜਾ ਰਹੀ। ਪੜ੍ਹਿਆ ਲਿਖਿਆ ਬੰਦਾ ਕੀ ਕਰੇਗਾ? ਔਰ ਨਸ਼ਾ, ਨਸ਼ੇ ਦਾ ਵਧਣ ਦਾ ਕਾਰਨ ਹੀ ਇਹ ਵੈ ਕਿ ਪੜ੍ਹ ਲਿਖ ਕੇ ਜਦੋਂ ਬੰਦਾ ਜਾਂਦਾ ਹੈ, ਅੱਜ ਇੱਕ ਮਾਂ ਨਾ ਦੋ ਵਾਰ ਜਿੰਦੀ ਹੈ। ਇੱਕ ਵਾਰੀ ਤੇ ਉਹ ਗੁਰਦੁਆਰੇ ਜਾਂਦੀ ਹੈ ਬੱਚਾ ਮੰਗਣ ਲਈ, ਜਦੋਂ ਰੱਬ ਬੱਚਾ ਦੇ ਦਿੰਦਾ ਨਾ ਤੇ ਬਾਰ੍ਹਵੀਂ ਤੋਂ ਬਾਅਦ ਉਹ ਕਹਿੰਦੀ, ਹੇ ਪ- ਰੱਬ, ਕਿਹੜੀ ਸਵੇਰ ਆਏ ਮੇਰਾ ਬੱਚਾ ਫਲਾਈਟ ਚੜ੍ਹ ਜਾਏ। ਗੁਰਦੁਆਰੇ ਜਾ ਕੇ ਅੱਜ ਬਾ- ਸਿਰਫ ਇਹਦੇ ਲਈ ਸ- ਸੀ- ਨਹੀਂ ਕਰਦੇ ਮਾਵਾਂ, ਇਸ ਲਈ ਬੱਚਾ ਨਹੀਂ ਮੰਗਦੀਆਂ, ਨਾ ਹੀ ਗੁਰਦੁਆਰੇ ਜਾ ਕੇ ਬੱਚੇ ਇਸ ਲਈ ਕਰਨੀ ਹੈ, ਇਸ ਲਈ ਪਾਠ ਕਰਦੀਆਂ, ਉਹ ਇਸ ਲਈ ਪਾਠ ਕਰਦੀਆਂ ਕਿ ਮੇਰੇ ਬੱਚੇ ਨੂੰ ਨਸ਼ੇ ਦੀ ਲਤ ਨਾ ਲੱਗੇ। ਅੱਜ ਪੂਰਾ ਪੰਜਾਬ ਨਸ਼ੇ ਦੀ ਲਤ 'ਚ ਹੈ। ਔਰ ਜਦੋਂ ਮਾਂ ਬੱਚਾ ਪੈਦਾ ਕਰਦੀ ਹੈ ਨਾ ਜੀ, ਉਹ ਮਾਂ ਨੂੰ ਪੁੱਛੋ, ਜਦੋਂ ਵੱਡਾ ਕਰਦੀ ਹੈ ਤੇ ਉਹਦਾ ਬੱਚਾ ਅੱਜ ਨਸ਼ੇ 'ਚ ਮਰ ਜਾਂਦਾ ਹੈ।
ਮੈਂ ਪਰ ਮੈਡਮ ਜਿੱਦਾਂ
ਉਹ ਮੈਂ ਮਹਿਲਾ ਮੋਰਚਾ ਦੀ ਪ੍ਰਧਾਨ ਹੋਣ ਦੇ ਨਾਤੇ ਕਈ ਮਾਵਾਂ ਆ ਕੇ ਮੇਰੇ ਕੋਲ ਰੋਂਦੀਆਂ, ਇਹਨੂੰ ਜੇਲ੍ਹ 'ਚ ਹੀ ਮਾਰ ਦੀਂ। ਉਦੋਂ ਮਾਂ ਦੇ ਹਾਲਾਤ ਵੇਖੋ ਕੀ ਹੁੰਦੇ ਹੋਣਗੇ, ਜਿਹੜੀ ਕਹਿੰਦੀ ਹੋਏਗੀ ਇਹ ਘਰ ਨਹੀਂ ਆਉਣਾ ਚਾਹੀਦਾ, ਮੈਨੂੰ ਕੁੱਟਦਾ ਹੈ। ਉਹ ਮਾਂ ਦੇ ਬਾਰੇ ਸੋਚੋ ਜਿਹਨੇ ਆਪ ਪੈਦਾ ਕੀਤਾ ਹੋਇਆ, ਉਹ ਕਹਿੰਦੀ ਹੋਏਗੀ ਰੱਬਾ, ਇਹੋ ਜਿਹੇ ਮੁੰਡੇ ਨਾਲੋਂ ਮਰਿਆ ਮੁੰਡਾ ਚੰਗਾ। ਇਹ ਅੱਜ ਪੰਜਾਬ ਦੇ ਹਾਲਾਤਾਂ ਦੀ ਸੱਚਾਈ ਹੈ ਤੇ ਇਹ ਪੰਜਾਬ ਸਿਰਫ ਨਰਿੰਦਰ ਮੋਦੀ ਜੀ ਦੀ ਸਰਕਾਰ ਹੀ ਠੀਕ ਕਰ ਸਕਦੀ ਹੈ। ਔਰ ਮੈਨੂੰ ਪਤਾ ਹੈ ਮੇਰਾ ਪੰਜਾਬ ਵੀ ਇਹੀ ਚਾਹੁੰਦਾ ਹੈ ਕਿ ਪੰਜਾਬ ਪੰਜਾਬੀਅਤ ਰਹੇ, ਸਾਡੇ ਬੱਚੇ ਸਾਡੇ ਘਰ ਰਹਿਣ, ਇੱਥੇ ਬੱਚਿਆਂ ਨੂੰ ਨੌਕਰੀਆਂ ਮਿਲਣ, ਨਾ ਕਿ ਬੱਚਿਆਂ ਨੂੰ ਬਾਹਰ ਜਾਣਾ ਪਏ। ਕਿਉਂ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ? ਕੀ ਗੱਲ, ਇੱਥੇ ਕਾਰਪੋਰੇਸ਼ਨ ਘਰਾਣੇ ਆ ਕੇ ਨੌਕਰੀਆਂ ਨਹੀਂ ਦੇ ਸਕਦੇ?
ਕਿਉਂ ਨਹੀਂ ਕੰਮ? ਅੱਜ ਬੱਚਾ ਕਾਲਜ ਤੋਂ ਪੜ੍ਹ ਜਾਏਗਾ ਤਾਂ ਉਹਨੂੰ ਕੰਮ ਨਹੀਂ ਮਿਲੇਗਾ ਤੇ ਉਹ ਕੀ ਕਰੇਗਾ? ਬਾਹਰ ਵੱਲ ਭੱਜੇਗਾ। ਕੀ ਗੱਲ, ਪੰਜਾਬ 'ਚ ਕਿਉਂ ਨਹੀਂ ਆ ਸਕਦਾ? ਸਰਕਾਰਾਂ ਲੈ ਕੇ ਆਣ, ਇੱਥੇ ਕੰਮ ਦੇਣ, ਸਾਡੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨ। ਇਸ ਕਰਕੇ ਅੱਜ ਹਰ ਪੰਜਾਬੀ ਚਾਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏ, ਤਾਂ ਕਿ ਯੂਪੀ ਵਾਲਾ ਯੋਗੀ ਰਾਜ ਚਾਹੀਦਾ ਹੈ ਸਭ ਨੂੰ। ਔਰ ਅੱਜ ਹਰ ਇੱਕ ਭਾਰਤੀ ਦੇ, ਹਰ ਇੱਕ ਪੰਜਾਬੀ ਇਹੀ ਚਾਹੁੰਦਾ ਹੈ ਕਿ ਪੰਜਾਬ 'ਚ ਯੋਗੀ ਰਾਜ ਆਏ।
ਹਾਂ ਭੈਣ, ਜਿੱਦਾਂ ਨਾ ਅਹ, ਮੈਂ ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ ਵੀ ਇਹ ਚੀਜ਼ਾਂ ਪੰਜਾਬ ਵਿੱਚ ਹੋਣੀਆਂ ਚਾਹੀਦੀਆਂ। ਇੱਕ ਜਿੱਦਾਂ ਆਪਣੇ ਨਾ ਦੂਜੀਆਂ ਪਾਰਟੀਆਂ ਵਿੱਚੋਂ ਜਿੱਦਾਂ ਅਹ, ਲਾ ਲਓ ਵੀ ਕੈਪਟਨ ਸਾਹਿਬ ਦੀ ਗੱਲ ਹੀ ਕਰ ਲਓ, ਕੈਪਟਨ ਸਾਹਿਬ ਨੇ ਅਹ, ਕਾਂਗਰਸ ਵੱਲੋਂ ਸੱਤਾ ਹੰਢਾਈ ਹੈ ਨਾ, ਤੇ ਉਹ ਮੁੜ ਕੇ ਉਹ ਜਿੱਦਾਂ ਮਤਲਬ ਕਿਤੇ ਅਹ, ਜਿੱਦਾਂ ਦਿਖੇ ਹੀ ਨਹੀਂ। ਚਲੋ ਉਹਨਾਂ ਨੇ ਬੀਜੇਪੀ ਵਿੱਚ ਜੁਆਇਨ ਕਰਕੇ, ਨਾ ਉਹਨਾਂ ਦੀ ਕਦੇ ਮੀਡੀਆ 'ਚ ਬਾਈਟ ਆਈ ਆ। ਮੁੱਖ ਮੰਤਰੀ ਲੈਵਲ ਦਾ ਆਗੂ ਹੋਵੇ, ਉਹ ਮੁੜ ਕੇ ਪਾਰਟੀ ਲਈ ਪ੍ਰਚਾਰ ਨਹੀਂ। ਕੀ ਗੱਲ, ਉਹਨਾਂ ਦਾ ਦਿਲ ਬੀਜੇਪੀ ਲਈ ਅਹ, ਅਹ, ਪ੍ਰਚਾਰ ਕਰਨ ਲਈ ਨਹੀਂ ਕਰਦਾ, ਜਾਂ ਉਹ ਕਾਂਗਰਸ ਵਿੱਚ ਰਹਿ ਕੇ ਉਹਨਾਂ ਨੇ ਸੱਤਾ ਮਾਣੀ ਆ, ਉਹ ਤਾਂ ਕਰਕੇ ਨਹੀਂ ਬੋਲ ਰਹੇ ਬਈ ਅਹ, ਵੀ ਉਸ ਪਾਰਟੀ ਵਿੱਚ ਰਾਜ ਭਾਗ ਮਾਣੇ ਆ? ਉਹਨਾਂ ਨੂੰ ਵੀ ਮਾੜੀ ਮੋਟੀ ਧੁੱਪ ਧੁੱਪ ਲਵਾ ਲਿਆ ਕਰੋ, ਜਿਹੜੇ ਇਦਾਂ ਦੇ ਲੀਡਰ ਜਿਹੜੇ ਆ ਪਾਰਟੀ ਵਿੱਚ ਜੁਆਇਨ ਕਰ ਜਾਂਦੇ ਆ।
ਜੀ, ਉਹ ਵੀ ਬੋਲਦੇ ਨੇ। ਕਈ ਥੋੜੀ ਦੇਰ ਪਹਿਲੇ ਉਹਨਾਂ ਦੀ ਸਿਹਤ ਠੀਕ ਨਹੀਂ ਸੀ। ਉਹਨਾਂ ਦੀ ਬੇਟੀ ਜਿਹੜੀ ਬੀਬਾ ਜੈਇੰਦਰ ਕੌਰ ਮਹਿਲਾ ਮੋਰਚਾ ਦੀ ਪ੍ਰਧਾਨ ਹੈ, ਔਰ ਮੈਂ ਅੱਜ ਅਗਰ ਇੱਥੇ ਖਲੋਤੀ ਹਾਂ ਤੇ ਉਹਨਾਂ ਦੀ ਅਧਿਅਕਸ਼ਤਾ 'ਚ ਖਲੋਤੀ ਹਾਂ। ਉਹਨਾਂ ਨੇ ਸਾਡੀ ਡਿਊਟੀ ਲਾਈ ਔਰ ਭੈਣ ਭੈਣ ਜੀ ਵੀ ਰੋਜ਼ ਇੱਥੇ ਆਂਦੇ ਔਰ ਰੋਜ਼ ਸਾਡੇ ਨਾਲ ਚੱਲਦੇ ਨੇ ਔਰ ਰੋਜ਼ ਸਾਰੀਆਂ ਭੈਣਾਂ ਨੂੰ ਮਿਲ ਰਹੇ ਆ। ਔਰ ਭੈਣਾਂ ਤੇ ਪੰਜਾਬ ਦੀਆਂ ਵੇਟ ਕਰਦੀਆਂ ਪਈਆਂ, ਕਿੱਥੇ ਰਹਿ ਗਿਆ ਰੁਪਈਆ ਹਜ਼ਾਰ? ਭੈਣਾਂ ਤੇ ਵੇਟ ਕਰਦੀਆਂ ਪਈਆਂ, ਕਹਿੰਦੇ ਵੀ ਕਿੱਥੇ ਹੈ ਸਰਕਾਰ? ਹਜ਼ਾਰ ਰੁਪਈਏ ਦੀ ਮੰਗ ਕਰਦੀਆਂ ਪਈਆਂ ਭੈਣਾਂ ਰੋਜ਼ ਕਹਿੰਦੀਆਂ।
ਪਰ ਉਹ ਭੈ- ਭੈਣ ਜੀ, ਉਹ ਜਿਹੜੀ ਚੀਜ਼ਾਂ ਉਹ ਸਰਕਾਰ ਨੇ ਕਿਹੜਾ ਜੇਬ ਚੋਂ ਦੇਣੀਆਂ? ਇਹਨਾਂ ਨੇ ਕਰਜ਼ੇ ਚੱਕਣੇ ਆ, ਪੰਜਾਬ ਨੂੰ ਹੋਰ ਡੁੱਬ ਜਾਣਾ, ਪੰਜਾਬ ਦੇ ਉੱਤੇ ਹੋਰ ਕਰਜ਼ਾ ਚੜ ਜਾਣਾ। ਇਹ ਮਤਲਬ ਵਾਅਦੇ ਇਦਾਂ ਦੇ ਪਾਰਟੀਆਂ ਵੱਲੋਂ ਕਾਹਦੇ ਕੀਤੇ ਜਾਂਦੇ ਜਿਹਦੇ ਨਾਲ ਆਪਣੇ ਪੰਜਾਬ ਨੂੰ ਨੁਕਸਾਨ ਹੋਵੇ? ਇਹਦੇ ਬਾਰੇ ਤੁਸੀਂ ਕਿੱਦਾਂ ਸੋਚਦੇ?
ਜੀ, ਬਿਲਕੁਲ ਨਹੀਂ ਹੋਣਾ ਚਾਹੀਦਾ। ਮੈਂ ਗੁਰੂ ਨਾਨਕ ਦੇਵ ਜੀ, ਗੁਰੂ ਜੀ, ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕੀ ਸਿਖਾਇਆ ਸੀ? ਕੰਮ ਕਰੋ, ਵੰਡ ਕੇ ਛਕੋ, ਇਹ ਸਿਖਾਇਆ ਸੀ ਗੁਰੂ ਜੀ ਨੇ। ਸਾਨੂੰ ਨਹੀਂ ਸੀ ਸਿਖਾਇਆ ਵਿਹਲੇ ਬਹਿ ਕੇ ਖਾਓ। ਇਹ ਜਦੋਂ ਤੋਂ ਪੰਜਾਬ 'ਚ ਵਿਹਲੇ ਰਹਿਣ ਦੀ ਕਲਚਰ ਆਈ ਹੈ, ਉਦੋਂ ਤੋਂ ਪੰਜਾਬ ਨਸ਼ਿਆਂ 'ਚ ਮਰਿਆ ਹੈ। ਨਹੀਂ ਤੇ ਪੰਜਾਬ ਦਾ ਕਲਚਰ ਹੈ ਕੰਮ ਕਰਨਾ। ਗੁਰੂ ਸਾਹਿਬਾਨ ਵੀ ਸਾਨੂੰ ਇਹ ਕਿ ਕਹਿ ਕੇ ਗਏ ਹੈ, ਕੰਮ ਕਰੋ, ਕਿਰਤ ਕਰੋ, ਵੰਡ ਕੇ ਛਕੋ। ਤੇ ਸਾਨੂੰ, ਮੈਨੂੰ ਲੱਗਦਾ ਪੂਰੇ ਪੰਜਾਬ ਨੂੰ ਗੁਰੂਆਂ ਦੇ ਦਿਖਾਏ ਹੋਏ ਰਸਤੇ ਉੱਤੇ ਚੱਲਣਾ ਚਾਹੀਦਾ ਹੈ, ਕਿਉਂਕਿ ਇਹ ਗੁਰੂਆਂ ਦੀ ਧਰਤੀ ਹੈ ਪੰਜਾਬ। ਔਰ ਮੈਨੂੰ ਐਜ਼ ਅ ਪੰਜਾਬੀ ਆਪਣਾ ਪੰਜਾਬ ਬਹੁਤ ਪਿਆਰਾ ਔਰ ਮੈਂ ਚਾਹਾਂਗੀ ਕਿ ਮੇਰਾ ਪੰਜਾਬ ਦਿਨ ਰਾਤ ਤਰੱਕੀ ਕਰੇ ਔਰ ਨਰਿੰਦਰ ਮੋਦੀ ਜੀ ਦੀ ਸਰਕਾਰ ਇੱਥੇ ਆਏ, ਯੋਗੀ ਰਾਜ ਇੱਥੇ ਆਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਤੇ ਭੈਣ ਹੁਣੀ ਬੀਜੇਪੀ ਲਈ ਪ੍ਰਚਾਰ ਕਰ ਰਿਹਾ ਤੇ ਕੰਮ ਜਿੱਦਾਂ ਮਤਲਬ ਵੀ ਉਹੀ ਬਈ ਸਿਹਤ ਕਹੀ ਆ ਨਾ, ਐਨ ਸਿਖਰਾਂ ਤੇ ਪੂਰਾ, ਐਨ ਕੰਮ ਪੂਰਾ ਮਗਿਆ ਪਿਆ ਭਾਈ।